ਸ਼ਲੋਕ ਮਹੱਲਾ ਪੰਜਵਾ। ਕੜਛੀਆ ਫਿਰਨ
ਸਾਧ ਸੰਗਤ ਜੀ, ਧਾਰਨਾ ਤੋਂ ਬਿਨਾਂ ਮਹਾਰਾਜ ਸਾਹਿਬ ਘਾਟਾ ਦਿਖਾਉਂਦੇ ਹਨ। ਵੇਖੋ ਭਾਈ, ਕਹਿੰਦੇ ਜਿਵੇਂ ਕੜਛੀਆਂ ਰਸੋਈ 'ਚ ਤੁਰੀਆਂ ਫਿਰਦੀਆਂ ਹਨ,
ਸੁਆਉ ਨਾ ਜਾਣਨ ਸੁਈਆਂ।
ਉਹ ਸੁੰਨੀਆਂ ਖਾਲੀਆਂ ਜਿਹੜੀਆਂ ਹਨ, ਉਹ ਰਸੋਈ ਦੇ ਸਵਾਦ ਨੂੰ, ਖੀਰ ਦੇ ਸਵਾਦ ਨੂੰ, ਪ੍ਰਸ਼ਾਦ ਦੇ ਸਵਾਦ ਨੂੰ, ਭਾਜੀਆਂ ਦੇ ਸਵਾਦ ਨੂੰ, ਸਲੂਣੇ ਮਿੱਠੇ ਦੇ ਸਵਾਦ ਨੂੰ ਖਾਲੀ ਰਹਿ ਜਾਂਦੀਆਂ ਕੜਛੀਆਂ ਵਿੱਚ ਫਿਰਦੀਆਂ ਸਾਰੇ ਪਦਾਰਥਾਂ ਦੇ, ਪਰ ਖਾਲੀ ਰਹਿ ਜਾਂਦੀਆਂ, ਸਵਾਦ ਨਹੀਂ ਲੈ ਸਕਦੀਆਂ।
ਸੇਈ ਮੁਖ
ਇਸੇ ਪ੍ਰਕਾਰ ਜਿਹੜੇ ਵਿਦਵਾਨ ਲੋਕ ਹੈ, ਸਾਰੇ ਜਿੰਨੇ ਸ਼ਾਸਤਰ ਪੁਸਤਕ ਹਨਗੇ, ਇਹ ਤਾਂ ਸਾਧ ਸੰਗਤ ਜੀ ਵਾਹਿਗੁਰੂ ਦੇ ਛੱਤੀ ਪ੍ਰਕਾਰ ਦੇ ਭੋਜਨਾਂ ਵਾਂਗੂ ਰਸੋਈ ਬਣਾਈ ਹੋਈ ਹੈ। ਇਹਦੇ 'ਚ ਪੰਡਤਾਂ ਲੋਕਾਂ, ਵਿਦਵਾਨ ਗਿਆਨੀਆਂ ਲੋਕਾਂ ਦੀਆਂ ਜ਼ਬਾਨਾਂ ਕੜਛੀਆਂ ਵਾਂਗੂ ਖਾਲੀ ਤੁਰੀਆਂ ਫਿਰਦੀਆਂ ਹਨ।
ਸੁਆਉ ਨਾ ਜਾਣਨ ਸੁਈਆਂ।
ਆਪ ਧਾਰਨ ਨਹੀਂ ਕਰਦੇ, ਲੋਕਾਂ ਵਾਸਤੇ ਪ੍ਰਚਾਰ ਅਸੀਂ ਲੋਕ ਕਰੀ ਜਾਂਦੇ ਹਾਂ। ਸੁਆਦ ਨਾ ਜਾਣਨ ਸੁੰਨੀਆਂ, ਇਹ ਸਵਾਦ ਆਪ ਧਾਰਨਾ ਕਰਕੇ ਜਿਹੜਾ ਜੀਵਨ ਮੁਕਤੀ ਦਾ ਆਨੰਦ ਲੈਣਾ ਹੈ, ਉਹਨੂੰ ਲੈ ਨਹੀਂ ਸਕਦੀਆਂ। ਸੁੰਨੀਆਂ ਖਾਲੀ ਜ਼ਬਾਨਾਂ ਰਹਿ ਜਾਂਦੀਆਂ, ਮਰੋਂ ਜਿਵੇਂ ਧੋ ਮਾਂਜ ਕੇ ਪਾਸੇ ਕਰਕੇ ਕੜਛੀ ਰੱਖ ਦਿੱਤੀ ਹੈ, ਐ ਗਿਆਨੀ ਨੂੰ ਪੈਸਾ ਧੇਲਾ ਦੇ ਕੇ ਪਾਸੇ ਬਿਠਾ ਦਿੰਦੇ ਹੈ। ਇਹ ਹਾਲਤ ਹੁੰਦੀ ਹੈ। ਸੋ ਪਰਮੇਸ਼ਰ ਦੇ ਰਸ ਦਾ ਆਨੰਦ ਨਹੀਂ ਲੈ ਸਕਦੇ, ਖਾਲੀ ਵਿਦਵਾਨ ਬਣ ਕੇ ਵੀ ਰਹਿ ਜਾਂਦੇ ਹੈ, ਕਮਾਈ ਨਹੀਂ ਕਰਦੇ।
ਸੇਈ ਮੁਖ ਦਿਸੰਨ
ਸੇਈ ਮੁਖ ਦਸਨ, ਉਹ ਮੁਖ ਸਫਲੇ ਦਿਸਦੇ ਹਨ
ਨਾਨਕ ਰਤੇ ਪ੍ਰੇਮ ਰਸ।
ਜਿਹੜੇ ਮਹਾਰਾਜ ਦੇ ਪ੍ਰੇਮ ਰਸ 'ਚ ਰੰਗੇ ਹੋਏ ਹੈ। ਉਹ ਸੋਭਨੀਕ ਮੁੱਖ ਹਨ, ਉਹ ਚਿਹਰੇ ਸੋਭਨੀਕ ਹਨ, ਤਿੰਨਾਂ ਮੁਖ ਉਹਨਾਂ ਦੇ ਮੁਖ ਸੋਭਨੀਕ ਹਨ ਜਿਹੜੇ ਮਹਾਰਾਜ ਦੇ ਪ੍ਰੇਮ ਰਸ 'ਚ ਰੰਗੇ ਹੋਏ ਹਨ। ਉਹਨਾਂ ਮਹਾਂਪੁਰਖਾਂ ਦੀਆਂ ਫੇਰ ਪੜੋ ਹੋਈ
ਕੜਛੀਆ ਫਿਰਨ
ਉਹਨਾਂ ਦੀਆਂ ਕੜਛੀਆਂ ਜਿਹੜੀਆਂ ਬਿਰਤੀਆਂ ਹਨ, ਭਾਵੇਂ ਪਦਾਰਥਾਂ 'ਚ ਫਿਰਦੀਆਂ ਦਿਸਦੀਆਂ ਹਨ, ਉਹ ਵਿਸ਼ੇ ਰਸ ਦੇ ਸਵਾਦ ਨੂੰ ਉੱਕਾ ਹੀ ਨਹੀਂ ਜਾਣਦੇ।
ਸੁਆਉ ਨਾ ਜਾਣਨ ਸੁਈਆਂ।
ਉਹ ਸੁੰਨੀਆਂ ਖਾਲੀ ਰੱਖਦੇ, ਬੇਰਸ ਰੱਖਦੇ ਹੈ, ਵਿਸ਼ੇ ਰਸ 'ਚ ਕਦੇ ਪਰਚਣ ਨਹੀਂ ਦਿੰਦੇ ਆਪਦੀਆਂ ਬਿਰਤੀਆਂ ਨੂੰ।
ਸੇਈ ਮੁਖ ਦਿਸੰਨ
ਉਹੋ ਹੀ ਮੁਖੀ ਦਿਸਦੇ ਆ ਸੰਸਾਰ ਦੇ ਵਿੱਚ ਪ੍ਰਧਾਨ, ਜਿਹੜੇ ਵਿਸ਼ੇ ਰਸ ਨੂੰ ਛੱਡ ਕੇ ਪ੍ਰੇਮ ਰਸ 'ਚ ਰੰਗੇ ਹੋਏ ਹਨ, ਗੁਰੂ ਸਾਹਿਬ ਜੀ ਫਰਮਾਉਂਦੇ ਹਨ।
ਨਾਨਕ ਰਤੇ ਪ੍ਰੇਮ ਰਸ। ਮਹੱਲਾ ਪੰਜਵਾ। ਖੋਜੀ ਲੱਧਮ ਖੋਜ
ਸਾਧ ਸੰਗਤ ਜੀ, ਜਿਸ ਪ੍ਰਕਾਰ ਕਿਸੇ ਦੀ ਉਜਾੜ ਵਿੱਚ ਖੇਤੀ ਬੀਜੀ ਹੋਈ ਸੀ, ਉਹਨੂੰ ਪੈੜ ਦਾ ਪਤਾ ਨਾ ਲੱਗਿਆ ਕਰੇ। ਕੋਈ ਜ਼ਿਮੀਂਦਾਰ ਐਸਾ ਗਿੱਝਿਆ ਹੋਇਆ ਸੀ, ਛੋਟੀ ਜਿਹੀ ਕੱਟੀ ਪਹਿਲਾਂ ਚੱਕ ਕੇ ਬਾਹਰ ਲੈ ਜਿਆ ਕਰੇ ਤੇ ਬਾੜ ਦੇ ਉੱਤੋਂ ਦੀ ਝੋਟੀ ਨੂੰ ਛੱਡ ਕੇ ਉਹ ਚਾਰ ਲਿਆਇਆ ਕਰੇ ਤੇ ਪੈੜ ਨਾ ਲੱਭਿਆ ਕਰੇ, ਜ਼ਿਮੀਂਦਾਰ ਬੜਾ ਭਾਲਿਆ ਕਰੇ। ਫਿਰ ਕਿਸੇ ਨੇ ਦੱਸਿਆ ਵੀ ਐਂ ਕਰ, ਤੂੰ ਐਂ ਕਰ, ਸਿਆਲ ਦੀ ਰੁੱਤ ਹੈ, ਜੇ ਤਾਂ ਉਸ ਨੂੰ ਚੋਰ ਨੂੰ ਲੱਭਣਾ ਹੈ ਤਾਂ ਅੱਗ ਮਚਾ ਦੇ ਉੱਥੇ।
ਉਸ ਨੇ ਅੱਗ ਮਚਾ ਦਿੱਤੀ। ਉਹ ਜਦੋਂ ਪਾਲੀ ਸੀ ਕੱਟੀ ਨੂੰ ਲਿਆ ਕੇ ਵੀ ਛੱਡਿਆ ਤੇ ਉਹ ਅੱਗ ਸੇਕਣ ਲੱਗ ਗਿਆ, ਉਹਦਾ ਬਲ ਜਿਹੜਾ ਸੀ ਕਮਜ਼ੋਰ ਪੈ ਗਿਆ। ਬਲ ਕਮਜ਼ੋਰ ਪੈਣੇ ਕਰਕੇ ਉੱਥੇ ਹੀ ਫੜਿਆ ਗਿਆ। ਇਸੇ ਪ੍ਰਕਾਰ ਸਾਧ ਸੰਗਤ ਜੀ ਮਹਾਰਾਜ ਸਾਹਿਬ ਫਰਮਾਉਂਦੇ ਹਨ,
ਖੋਜੀ ਲਦਮ ਖੋਜ,
ਖੋਜੀ ਜਿਹੜੇ ਹਨ ਤਤ ਵੇਤੇ, ਉਹਨਾਂ ਲੱਭ ਲੱਧਮ ਲੱਭ ਲਿਆ ਹੈ ਖੋਜ।
ਛੱਡਿਆ ਉਜਾੜ।
ਇਹ ਕਾਮ ਕ੍ਰੋਧ ਜਿਹੜੇ ਆ ਨਾ, ਇਹ ਜੱਟਾਂ ਦੀ ਨਿਆਈ, ਇਹਨਾਂ ਨੇ ਆਸਾ ਤ੍ਰਿਸ਼ਨਾ ਰੂਪੀ ਕੱਟੀਆਂ ਛੱਡ ਛੱਡ ਕੇ ਸੁਭ ਗੁਣਾਂ ਦੀ ਖੇਤੀ ਉਜਾੜ ਛੱਡੀ ਹੈ। ਇਹਨਾਂ ਨੂੰ ਭਾਲ ਲਈ ਹੈ ਖੋਜ ਪੈ ਬ੍ਰਹਮ ਅਭਿਆਸ ਰੂਪੀ ਅਗਨੀ ਨਾਲ ਇਹਨਾਂ ਦਾ ਬਲ ਕਮਜ਼ੋਰ ਕਰਕੇ ਇਹਨਾਂ ਨੂੰ ਫੜ ਲਿਆ ਹੈ। ਇਸ ਪ੍ਰਕਾਰ ਭਾਲ ਕਰ ਲਈ ਹੈ।
ਤੈ ਸਹਿ ਦਿੱਤੀ ਵਾੜ,
ਹੇ ਪਰਮੇਸ਼ਰ, ਜਿਹੜੀ ਆ ਰਹਿਤ ਦਿੱਤੀ ਹੈ ਤੇ ਬਾੜ ਦਿੱਤੀ ਹੈ ਆਪਦੇ ਸਿੱਖਾਂ ਦੇ ਤਾਈਂ। ਸਿੱਖ ਨੂੰ ਵੇਖ ਕੇ ਕਿਰਪਾਨ ਧਾਰੀ ਨੂੰ ਅਤੇ ਕਛਹਿਰਾ ਪਾਇਆ ਵੇਖ ਕੇ ਕੋਈ ਉਹਨਾਂ ਖਿਆਲ ਕਰੇ ਮੈਂ ਆਪਦਾ ਚੇਲਾ ਬਣਾ ਲਵਾਂ। ਇਹ ਬਾੜ ਦੇਤੀ ਆ, ਸਾਜ ਧਰਮ ਕੀ ਕਰ ਦੀਨੀ ਵਾੜ, ਫਰੇ ਮੁਹਕਮ ਗੁਰ ਗਿਆਨ ਵਿਚਾਰ। ਇਹ ਵਾੜ ਦੇਤੀ ਹੈ ਸਿੱਖਾਂ ਦੀ ਰੱਖਿਆ ਕਰਨ ਵਾਸਤੇ, ਨਹੀਂ ਤਾਂ ਹਰ ਇੱਕ ਆਦਮੀ ਚੇਲਾ ਬਣਾਉਣ ਨੂੰ ਤਿਆਰ ਹੋ ਜਾਂਦਾ ਹੈ। ਗੁਰੂ ਨਾਨਕ ਗੁਰੂ ਅੰਗਦ ਸਾਹਿਬ ਨੂੰ ਸਿੱਧ ਚੇਲਾ ਬਣਾਉਣ ਵਾਸਤੇ ਆਏ। ਮਹਾਰਾਜ ਨੇ ਕਿਹਾ, ਦੀਖਿਆ ਆਖ ਬੁਝਾਇਆ ਸਿਫਤੀ ਸੱਚ ਸਮੇਓ, ਤਿਨ ਕੋ ਕਿਆ ਉਪਦੇਸੀਏ ਜਿਨ Guru_Nanak_Dev. ਜਿਨ੍ਹਾਂ ਦੇ ਗੁਰੂ Guru_Nanak_Dev, ਉਹਨਾਂ ਨੂੰ ਕੀ ਸਿੱਧੋ ਉਪਦੇਸ਼ ਦੇ ਕੇ ਤੁਸੀਂ ਕਰੋਗੇ। ਸੋ ਇਸ ਪ੍ਰਕਾਰ ਸਾਧ ਸੰਗਤ ਜੀ ਫਰਮਾਉਂਦੇ ਹਨ, ਹੇ ਮਹਾਰਾਜ, ਤਾਂ ਸੱਚੇ ਧਰਮ ਦੀ ਵਾੜ ਦੇ ਦਿੱਤੀ ਹੈ ਰੱਖਿਆ ਕਰਨ ਵਾਸਤੇ।
ਤੈ ਸਹਿ ਦਿੱਤੀ ਵਾੜ। ਨਾਨਕ ਖੇਤ ਨਾ ਛਿਜਈ।
ਹੁਣ ਇਹ ਅੰਤःਕਰਨ ਰੂਪੀ ਖੇਤ ਸੁਭ ਗੁਣਾਂ ਦੀ ਖੇਤੀ ਲਵਾ ਲਵ ਹੋਵੇਗੀ। ਇਹ ਛਿੱਜੀ ਕਾਮ ਕ੍ਰੋਧ ਜਿਹੜੇ ਮੋਹ ਆਦਿਕ ਪਸ਼ੂ ਇਹਨੂੰ ਛਿੱਜੀ ਨਾਸ ਨਹੀਂ ਕਰ ਸਕ, ਕੱਟ ਨਹੀਂ ਸਕਣਗੇ, ਖਾ ਨਹੀਂ ਸਕਣਗੇ।
ਪੌੜੀ ਆਰਾਧਿਓ ਸੱਚਾ ਸੋਇ,
ਹੇ ਭਾਈ, ਉਹ ਸੱਚਾ ਪਰਮੇਸ਼ਰ ਹੈ, ਉਸ ਨੂੰ ਅਰਾਧਨਾ ਕਰਿਓ ਇੱਕ ਚਿੱਤ ਹੋ ਕੇ।
ਸਭ ਕਿਛ ਜਿਸ ਪਾਸ।
ਸਭ ਕੁਝ ਜਿਸ ਵਾਹਿਗੁਰੂ ਦੇ ਪਾਸ ਅਧੀਨ ਹੈ।
ਦੋਹਾ ਸਿਰਿਆ ਖਸਮ ਆਪ,
ਦੋਹਾਂ ਸਿਰਿਆਂ ਦਾ ਲੋਕ ਪਰਲੋਕ ਦਾ ਖਸਮ ਮਾਲਕ ਆਪ ਹੈ ਪਰਮੇਸ਼ਰ।
ਖਿਨ ਮਹਿ ਕਰੇ ਰਾਸ।
ਇੱਕ ਛਿਨ ਦੇ ਵਿੱਚ ਹੀ ਰਾਸ ਸਚਾਈ ਚ ਕਰ ਦਿੰਦਾ ਮਹਾਰਾਜ ਸਾਹਿਬ, ਸਰਧਾ ਪੂਰਨ ਕਰ ਦਿੰਦਾ ਹੈ।
ਤਿਆਗੋ ਸਗਲ ਉਪਾਵ,
ਹੋਰ ਜਿੰਨੇ ਸਾਰੇ ਯਤਨ ਉਹ ਛੱਡ ਦਿਓ, ਆਪ ਕਹਿੰਦੇ ਹਨ।
ਤਿਸ ਕੀ ਓਟ ਗਹੁ।
ਇੱਕ ਪਰਮੇਸ਼ਰ ਦੀ ਓਟ ਟੇਕ ਗ੍ਰਹਿਣ ਕਰੋ, ਪਕੜੋ।
ਪਉ ਸਰਣਾਈ ਭਜ,
ਭੱਜ ਕਰਕੇ ਜਿਵੇਂ ਕੋਈ ਆਦਮੀ ਬਿਪਤਾ ਦੇ ਮੂੰਹ ਚੋਂ ਨਿਕਲ ਕਰਕੇ, ਕਿਸੇ ਦੇ ਸ਼ੇਰ ਦੇ ਮੂੰਹ ਚੋਂ ਨਿਕਲ ਕੇ ਭੱਜ ਕੇ, ਇਸੇ ਪ੍ਰਕਾਰ ਮਹਾਰਾਜ ਦੀ ਸ਼ਰਨ ਭੱਜ ਕੇ ਸੰਸਾਰ ਵੱਲੋਂ ਪੈ ਜਾਓ।
ਸੁਖੀ ਹੂੰ ਸੁਖ ਲਹੁ।
ਫੇਰ ਸੁਖੀ ਹੂੰ, ਜਿਵੇਂ ਪਿਛਲੇ ਭਗਤ ਸੁਖੀ ਹੋ ਗਏ ਹੈ, ਹੁਣ ਨਿਸ਼ਚੈ ਕਰਕੇ ਤੂੰ ਵੀ ਸੁੱਖ ਨੂੰ ਲੈ ਕੇ, ਸੁੱਖ ਸਰੂਪ ਨੂੰ ਪਾ ਕੇ, ਸੁੱਖਾਂ ਚੋਂ ਆਤਮ ਸੁੱਖ ਨੂੰ ਲੈ ਕੇ ਸੁਖੀ ਹੋ।
ਕਰਮ ਧਰਮ ਤਤ ਗਿਆਨ,
ਜਿਹੜੇ ਕੋਈ ਨਿਸ਼ਕਾਮ ਸਕਾਮ ਕਰਮ ਕਰਨੇ ਹੈ, ਧਰਮ ਕਰਨੇ, ਯੱਗ ਆਦਿਕ, ਉਹਨਾਂ ਸਾਰੇ ਤੱਤ ਸਰੂਪ ਦਾ ਜਿਹੜਾ ਗਿਆਨ ਹੈ, ਇਹ ਸਭ ਕੁਝ ਸੰਤਾਂ ਦੀ ਸੰਗਤ 'ਚ ਹੀ ਫਲ ਪ੍ਰਾਪਤ ਹੋਵੇਗਾ।
ਸੰਤਾਂ ਸੰਗ ਹੋਏ।
ਜੋ ਸਤ ਸੰਗਤ ਕਰੇਗਾ ਨਿਸ਼ਕਾਮ ਕਰਮੀ ਵੀ ਹੋ ਜਾਵੇਗਾ ਅਤੇ ਧਰਮ ਵੀ ਤੈਨੂੰ ਸੱਚਾ ਤਜ ਸਭ ਭਰਮ ਭਜਿ ਪਾਰ ਬ੍ਰਹਮ, ਇਹ ਧਰਮ ਪ੍ਰਾਪਤ ਹੋਵੇਗਾ। ਸਰੂਪ ਦਾ ਗਿਆਨ ਵੀ ਤੈਨੂੰ ਹੋ ਜਾਏਗਾ। ਸਤਸੰਗਤ ਵਿੱਚੋਂ ਇਹ ਸਾਰੇ ਗੁਣ ਪ੍ਰਗਟ ਹੋਣਗੇ।
ਜਪੀਐ ਅੰਮ੍ਰਿਤ ਨਾਮ,
ਅੰਮ੍ਰਿਤ ਅਮਰ ਕਰਨ ਵਾਲਾ ਪਰਮੇਸ਼ਰ ਦੇ ਨਾਮ ਦਾ ਜਾਪ ਕਰੀਏ, ਫੇਰ ਕੋਈ ਵਿਘਨ ਨਹੀਂ ਲੱਗੇਗਾ।
ਬਿਘਨ ਨਾ ਲੱਗੈ ਕੋਇ।
ਵਿਘਨ ਉਹਨਾਂ 'ਚ ਹੀ ਹੈ ਜਿੰਨੇ ਚਿਰ ਮਹਾਰਾਜ ਦੇ ਨਾਮ ਨੂੰ ਵਿਸਾਰੀ ਬੈਠੇ ਹਾਂ।
ਜਿਸਨੂੰ ਆਪ ਦਇਆਲ,
ਜਿਨ੍ਹਾਂ ਦੇ ਉੱਤੇ ਆਪ ਪਰਮੇਸ਼ਰ ਦਇਆ ਦਾ ਘਰ ਦਿਆਲੂ ਹੋਇਆ ਹੈ, ਉਹਨਾਂ ਦੇ ਮਨ 'ਚ ਮਹਾਰਾਜ ਸਾਹਿਬ ਵਸੇ ਆ।
ਤਿਸ ਮਨ ਉਠਿਆ।
ਸਾਧ ਸੰਗਤ ਜੀ, ਉਹਨਾਂ ਨੂੰ ਸਾਰਿਆਂ ਖਜ਼ਾਨਿਆਂ ਨੂੰ ਪਾ ਲਿਆ ਹੈ।
ਪਾਇਨ ਸਭ ਨਿਧਾਨ, ਸਾਹਿਬ ਤੁਠਿਆ।
ਨੌ ਨਿਧੀਆਂ ਅਠਾਰਾਂ ਸਿੱਧੀਆਂ ਆਦਿਕ ਭਗਤੀ ਰੂਪ ਨਵ ਨਵ ਦਾ ਭਗਤੀ ਆਪ ਖਜ਼ਾਨਿਆਂ ਨੂੰ ਸਾਹਿਬ ਪਰਮੇਸ਼ਰ ਤੁਠਿਆ ਪ੍ਰਸੰਨ ਹੋਣੇ ਕਰਕੇ।
ਸਾਹਿਬ ਤੁਠਿਆ। ਸ਼ਲੋਕ ਮਹੱਲਾ ਪੰਜਵਾ। ਲਦਮ ਲੱਭਣ ਹਾਰ,
ਹੇ ਭਾਈ, ਲੱਧਣ ਲੱਭਣ ਹਾਰ, ਲੱਭਣ ਹਾਰੇ ਜਿਹੜੇ ਜਗਿਆਸੂ ਹੈ, ਉਹ ਪਰਮੇਸ਼ਰ ਦੀ ਖੋਜ ਕਰਨ ਵਾਲਾ ਲੱਭ ਲਿਆ ਹੈ।
ਕਰਮ ਕਰੰਦੂ ਮਾ ਪੀਰੀ,
ਜਿਨ੍ਹਾਂ ਤੇ ਮਾ ਮੇਰਾ ਪੀਰੀ ਪਰਮੇਸ਼ਰ ਕਰਮ ਕਿਰਪਾ ਦ੍ਰਿਸ਼ਟੀ ਕਰਦਾ ਹੈ। ਕਰਮ ਫਾਰਸੀ ਕਿਰਪਾ ਕਰਮ ਬਖਸ਼ੀ ਦਾ ਨਾਮ ਹੈ। ਜਿਨ੍ਹਾਂ ਤੇ ਮੇਰਾ ਵਾਹਿਗੁਰੂ ਕਰਮ ਬਖਸ਼ੀ ਕਰਦਾ ਹੈ, ਉਹਨਾਂ ਲੱਭਣ ਵਾਲੇ ਜਗਿਆਸੂਆਂ ਨੇ ਗੁਰੂ ਮਹਾਰਾਜ ਸਾਹਿਬ ਸਤਿਗੁਰੂ ਦੀ ਸ਼ਰਨ ਪੈ ਕੇ ਉਸ ਪਰਮੇਸ਼ਰ ਨੂੰ ਹਿਰਦੇ ਦੇ ਵਿੱਚੋਂ ਲੱਭ ਲਿਆ ਹੈ। ਲੱਭਣ ਲੱਭਣ ਹਾਰ ਲੱਭਣ ਹਾਰ ਲੱਭਣ ਹਾਰੇ ਜੋ ਸੰਤ ਭਗਤ ਹੈ, ਉਹਨਾਂ ਨਾਲ ਮਿਲ ਕੇ ਲੱਭ ਲਿਆ ਜਗਿਆਸੂਆਂ ਨੇ, ਜਿਨ੍ਹਾਂ ਤੇ ਕਿਰਪਾ ਦ੍ਰਿਸ਼ਟੀ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਮੇਰਾ ਪਿਰੀ ਪਰਮੇਸ਼ਰ ਕਿਰਪਾ ਕਰਦਾ ਹੈ।
ਇੱਕੋ ਸਿਰਜਣਹਾਰ।
ਹੇ ਭਾਈ, ਕੋਈ ਪਰਮੇਸ਼ਰ ਜਗਤ ਨੂੰ ਰਚਣ ਵਾਲਾ ਹੈ।
ਨਾਨਕ ਬਿਆ ਨਾ ਪਸੀਐ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ, ਬਿਆ ਦੂਸਰਾ ਨਾ ਪਸੀਏ, ਨਹੀਂ ਦੇਖੀਦਾ, ਇੱਕੋ ਹੀ ਦੇਖੀਦਾ ਸਾਰਿਆਂ ਦੇ ਅੰਦਰ।
ਮਹੱਲਾ ਪੰਜਵਾ। ਪਾਪੜਿਆ ਪਛਾੜ,
ਹੇ ਜੀਵ, ਤੂੰ ਪਰਮੇਸ਼ਰ ਦੀ ਪ੍ਰਾਪਤੀ ਜੇ ਚਾਹੁੰਦਾ ਹੈ, ਪਾਪੜਿਆਂ ਪਾਛਾੜ, ਇਹ ਪਾਪੜਿਆਂ ਪਾਪਾਂ ਦੇ ਚੜਿਆ ਹੋਇਆ ਫਸਿਆ ਹੋਇਆ, ਇਹਨਾਂ ਨੂੰ ਪਟਕਾ ਕੇ ਮਾਰ, ਪਾਪਾਂ ਦੇ ਤਾਂ ਹੀ ਪਟਕਾਉਣਾ ਕਰ।
ਬਾਣ ਸਚਾਵਾ ਸੰਨ ਕੈ,
ਸੱਚੇ ਪਾਤਸ਼ਾਹ, ਇਹ ਪਾਪਾਂ ਤੋਂ ਮੇਥੋਂ ਮੈਂ ਅੜਿਆ ਹੋਇਆ, ਪਾਪਾਂ 'ਚ ਮਿਟਦੇ ਨਹੀਂ ਮੇਰੇ। ਮਹਾਰਾਜ ਕਹਿੰਦੇ ਬਾਣ ਸਚਾਵਾ ਸੰਨ ਕੇ ਬੁੱਧੀ ਰੂਪੀ ਕਮਾਨ ਵਿੱਚੋਂ ਅਤੇ ਫਿਰ ਨਿਮਰਤਾ ਰੂਪੀ ਚਿੱਲੇ ਚ ਲਾ ਕਰਕੇ ਅਤੇ ਗੁਰੂ ਸਾਹਿਬ ਜੀ ਦਾ ਜਿਹੜਾ ਸਤਨਾਮ ਦਾ ਉਪਦੇਸ਼ ਹੈ, ਇਹ ਸਚਾਈ ਵਾਲਾ ਬਾਣ ਇਹਨੂੰ ਸੰਨ ਕੇ ਸਿੰਨ ਕੇ ਬਿਨ ਕਰਕੇ
ਗੁਰਮੰਤਰੜਾ ਚਿਤਾਰ।
ਇਸ ਪ੍ਰਕਾਰ ਤੀਰ ਐਸਾ ਨਿਸ਼ਾਨਚੀ ਬਣ ਪੂਰਾ ਨਿਸ਼ਾਨਾ ਲਾ ਦੇ। ਸੋ ਗੁਰਮੰਤਰ ਰਾਜ ਕਹੋ ਕਬੀਰ ਜੇ ਕਿਰਪਾ ਧਾਰੇ ਦੇ ਸੱਚਾ ਨਿਸ਼ਾਨਾ। ਉਹ ਕਿਹੜਾ ਨਿਸ਼ਾਨਾ ਹੈ? ਕਹਿੰਦੇ ਗੁਰਮੰਤਰ ਦਾ ਚਿਤਾਰ। ਸਤਿਗੁਰਾਂ ਨੇ ਜੋ ਅੰਮ੍ਰਿਤ ਨਾਮ ਮੰਤਰ ਦਿੱਤਾ ਹੈ, ਇਸ ਨੂੰ ਹਰ ਵਕਤ ਚੇਤੇ ਕਰਿਆ ਕਰ।
ਨਾਨਕ ਦੁਖ ਨਾ ਥੀਵਈ।
ਫੇਰ ਤੈਨੂੰ ਭਾਈ ਜੰਮਣ ਮਰਨ ਦਾ ਦੁੱਖ ਨਾ ਥੀਵੀ ਨਹੀਂ ਹੋਵੇਗਾ।
ਪੌੜੀ ਵਾਹ ਵਾਹ ਸਿਰਜਣਹਾਰ,
ਮਹਾਰਾਜ ਮੈਂ ਕਿਵੇਂ ਗੁਰਮੰਤਰ ਚਿਤਾਰਿਆ ਕਰਾਂ? ਮਹਾਰਾਜ ਕਹਿੰਦੇ ਐਂ ਗੁਰਮੰਤਰ ਜਪਿਆ ਕਰ।
ਵਾਹ ਵਾਹ ਸਿਰਜਣਹਾਰ।
ਵਾਹ ਅਚਰਜ ਹੈ, ਵਾਹ ਪ੍ਰੇਰਕ ਹੈ ਵਾਹਿਗੁਰੂ, ਤੂੰ ਸ੍ਰਿਸ਼ਟੀ ਨੂੰ ਰਚਣ ਵਾਲਾ ਹੈ।
ਪਾਇਨ ਠਾਂਡ ਆਪ,
ਆਪ ਹੀ ਸਾਰਿਆਂ ਭਗਤਾਂ ਦੇ ਅੰਦਰ ਸ਼ਾਂਤੀ ਰੂਪ ਠੰਡ ਪਾਤੀ, ਵਾਸ਼ਨਾ ਸਭ ਮੇਟ ਦਿੱਤੀਆਂ।
ਜੀ ਜੰਤ ਮਿਹਰਬਾਨ।
ਸਾਰੇ ਜੀ ਜੰਤਾਂ ਦੇ ਆਪ ਮਿਹਰਬਾਨ ਹੋਏ, ਛੋਟੇ ਵੱਡਿਆਂ ਤੇ ਸੂਖਮ ਸਥੂਲ ਤੇ।
ਤਿਸਨੂੰ ਸਦਾ ਜਾਪ,
ਉਸ ਨੂੰ ਮੇਰੇ ਪਿਆਰਿਆ ਮਨਾ ਸਦਾ ਜਪਿਆ ਕਰ।
ਦਇਆ ਧਾਰੀ ਸਮਰੱਥ।
ਉਹ ਸਰਬ ਕਲਾ ਸਮਰੱਥ, ਜਿਨ੍ਹਾਂ ਪੁਰਖਾਂ ਦੇ ਤੇ ਦਇਆ ਦ੍ਰਿਸ਼ਟੀ ਕੀਤੀ ਹੈ,
ਚੁੱਕੇ ਬਿਲ ਬਿਲਾਪ,
ਉਹਨਾਂ ਦੇ ਬਿਲ ਬਿਲਾਪ ਤੇ ਬਿਲਾਪ ਜਿਵੇਂ ਬਲੱਲੇ ਬੱਚੇ ਇੱਕ ਸਾਹ ਹਾਂ ਹਾਂ ਕਰੀ ਜਾਂਦੇ, ਅੜਾਟ ਪਾਈ ਜਾਂਦੇ ਹੈ। ਇਉਂ ਜਿਹੜਾ ਇੱਕ ਰਸ ਬਰਲਾਪ ਕਰਦੇ ਹੀ ਰਹਿਣਾ ਹੈ, ਇਹ ਉਹਨਾਂ ਦਾ ਚੱਕਿਆ ਗਿਆ ਹੈ। ਬਿਲ ਬਲਾਪ, ਬਿਲ ਨਾਮ ਖੱਡਦਾ ਹੈ, ਵਾਸ਼ਨਾ ਰੂਪੀ ਖੱਡ 'ਚ ਪੈ ਪੈ ਕੇ ਬਰਲਾਪ ਹੀ ਕਰਦਾ ਰਹਿੰਦਾ ਸੀ। ਦੇਹ ਰੂਪੀ ਖੱਡ 'ਚ ਪੈ ਪੈ ਕੇ ਚੁਰਾਸੀ ਲੱਖ ਜੂਨ ਦੀਆਂ ਖੱਡਾਂ 'ਚ ਪੈ ਪੈ ਕੇ ਬਰਲਾਪ ਕਰਦਾ ਸੀ, ਉਹਨਾਂ ਦੇ ਚੱਕੇ ਗਏ ਸਾਰੇ। ਇੰਦਰੀਆਂ ਰੂਪੀ ਬਿੱਲਾਂ 'ਚ ਪੈ ਪੈ, ਖੱਡਾਂ 'ਚ ਪੈ ਕੇ ਬਰਲਾਪ ਕਰਦਾ ਸੀ।
ਨੱਠੇ ਤਾਪ ਦੁਖ ਰੋਗ।
ਉਹਨਾਂ ਦੇ ਤਾਪ ਆਦਿ ਵਿਆਧੀ ਉਪਾਧੀ ਦੁੱਖ ਹੰਕਾਰ ਰੂਪ, ਜੰਮਣ ਮਰਨ ਰੂਪ ਦੁੱਖ, ਹੰਕਾਰ ਰੂਪੀ ਰੋਗ, ਅਗਿਆਨ ਰੂਪੀ ਰੋਗ ਚੱਕੇ ਗਏ, ਨਾਠ ਹੋ ਨਸ ਗਏ।
ਪੂਰੇ ਗੁਰ ਪ੍ਰਤਾਪ,
ਇਹ ਪੂਰਨ ਸਤਿਗੁਰੂ ਦੇ ਪ੍ਰਤਾਪ ਕਿਰਪਾ ਦ੍ਰਿਸ਼ਟੀ ਕਰਕੇ
ਕੀਤੀਆਂ ਆਪਣੀ ਰੱਖ।
ਆਪਣੀ ਸ੍ਰਿਸ਼ਟੀ ਜਾਣ ਕੇ ਆਪ ਹੀ ਆਪਦੀ ਸੰਗਤ ਜਾਣ ਕੇ ਰੱਖਿਆ ਕੀਤੀ ਹੈ।
ਗਰੀਬ ਨਿਵਾਜ ਥਾਪ,
ਉਹ ਗਰੀਬਾਂ ਦਾ ਨੂੰ ਨਿਵਾਜਣ ਵਾਲਾ, ਥਾਪ ਸਥਾਪਨ ਕਰਨ ਵਾਲਾ, ਵਡਿਆਈ ਦੇਣ ਵਾਲਾ ਹੈ।
ਆਪੇ ਲੈਨ ਛਡਾਏ।
ਆਪ ਹੀ ਮਹਾਰਾਜ ਕਿਰਪਾ ਕਰਕੇ ਜੰਮਣ ਮਰਨ ਦੁੱਖਾਂ ਤੋਂ ਛੁਡਾ ਲਿਆ ਹੈ।
ਬੰਧਨ ਸਗਲ ਕਾਪ,
ਸਾਰੇ ਜੰਮਣ ਮਰਨ ਦੇ ਬੰਧਨ ਕੱਟ ਦਿੱਤੇ ਹੈ।
ਤਿਸਨ ਬੁਝੀ ਆਸ ਪੁੰਨੀ।
ਤ੍ਰਿਸ਼ਨਾ ਜਿਹੜੀ ਸੀ ਰਸਾਂ ਕਸਾਂ ਦੀ ਬੁਝ ਗਈ, ਆਸਾ ਪਰਮਾਰਥ ਦੀ ਪ੍ਰਾਪਤੀ ਦੀ ਪੂਰੀ ਹੋ ਗਈ।
ਮਨ ਸੰਤੋਖ ਧਰਾਪ,
ਮਨ ਜਿਹੜਾ ਸੰਤੋਖ ਵਿੱਚ ਰਾਤ ਤ੍ਰਿਪਤ ਹੋ ਗਿਆ, ਰੱਜ ਗਿਆ ਹੈ।
ਵੱਡੀ ਹੂੰ ਵੱਡਾ ਅਪਾਰ ਖਸਮ,
ਵੱਡੀ ਹੂੰ ਵੱਡਾ ਅਪਾਰ ਖਸਮ, ਉਹ ਖਸਮ ਪਰਮੇਸ਼ਰ ਵੱਡੀ ਜੋ ਬ੍ਰਹਮਾ ਵਿਸ਼ਨੂੰ ਆਦਿਕ ਸ੍ਰਿਸ਼ਟੀ ਹੈ, ਉਹਨਾਂ ਸਾਰਿਆਂ ਤੋਂ ਵੱਡਾ ਹੈ। ਇਹ ਹੈ ਸਾਰੇ ਪ੍ਰਕਿਰਤੀ ਵਿੱਚ ਪਰਮੇਸ਼ਰ ਹੈ ਅਪਾਰ ਪ੍ਰਕਿਰਤੀ ਤੋਂ ਰਹਿਤ ਖਸਮ ਸਾਰਿਆਂ ਦਾ ਮਾਲਕ ਹੈ।
ਜਿਸ ਲੇਪ ਨਾ ਪੁੰਨ ਪਾਪ,
ਜਿਸ ਪਰਮੇਸ਼ਰ ਨੂੰ ਪਾਪ ਪੁੰਨ ਦਾ ਲਪਾਇ ਮਾਨਗੀ ਨਹੀਂ ਹੈ, ਪਾਪ ਪੁੰਨ ਕਾ ਲੇਪ ਨਾ ਲਾਗੈ, ਘਟ ਘਟ ਅੰਤਰ ਸਰਹੀ ਜਾਗੈ, ਐਸਾ ਸਰੂਪ ਹੈ। ਸੰਤਨ ਕੀ ਸਾਚੀ ਸਾਖੀ, ਸੋ ਬੋਲੇ ਜੋ ਪੇਖੇ ਆਖੀ, ਨਹੀਂ ਲੇਪ ਤੁਧ ਪੁੰਨ ਨਾ ਪਾਪ, ਨਾਨਕ ਕਾ ਪ੍ਰਭ ਆਪੇ ਆਪ। ਉਹ ਸਦਾ ਸੰਗ ਸਰੂਪ ਵਿੱਚ ਗੁਰਮੁਖ ਜੁੜੇ ਰਹਿੰਦੇ ਹਨ।
ਤਿਸਨ ਬੁਝੀ ਆਸ ਪੁੰਨੀ, ਮਨ ਸੰਤੋਖ ਧਰਾਪ।
ਤੋਖ ਤਰਾਪ ਵੱਡੀ ਵੱਡਾ ਅਪਾਰ ਖਸਮ, ਜਿਸ ਲੇਪ ਨ ਪੁੰਨ ਪਾਪ।
ਵੱਡੀ ਹੂੰ ਵੱਡਾ ਅਪਾਰ ਖਸਮ, ਜਿਸ ਲੇਪ ਨਾ ਪੁੰਨ ਪਾਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਏ ਗੋਬਿੰਦ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੱਜ ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਬਾਬੇ ਬਕਾਲੇ ਵਿੱਚ ਜਿੱਥੇ ਸਤਿਗੁਰੂ ਜੀ ਨੇ ਬੈਠ ਕੇ ਛੱਬੀ ਸਾਲ ਤਪੱਸਿਆ ਕੀਤੀ ਹੈ, ਭੋਰੇ ਸਾਹਿਬ ਵਿੱਚ ਬੈਠ ਕੇ ਤੇ ਛੱਬੀ ਸਾਲ ਤਪੱਸਿਆ ਕਰਨ ਤੋਂ ਬਾਅਦ ਸਤਿਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਦਿੱਲੀ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਤਾਰਾਂ ਸੌ ਇੱਕੀ ਬਿਕਰਮੀ ਦੇ ਅੰਦਰ ਆਪ ਜੀ ਨੂੰ ਚੇਤ ਸੁਦੀ ਚੌਦਾਂ ਵਾਲੇ ਦਿਨ ਡੇਢ ਪਹਿਰ ਰਾਤ ਜਿਸ ਵਕਤ ਰਹਿੰਦੀ ਸੀ, ਉਸ ਵਕਤ ਗੁਰੂ ਮਹਾਰਾਜ ਸਾਹਿਬ ਜੀ ਨੇ ਬਾਲਾ ਸਾਹਿਬ ਦੇ ਅੰਦਰ ਦਿੱਲੀ ਦੇ ਅੰਦਰ ਧਿਆਨ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੋਨੇ ਦੇ ਥਾਲ ਵਿੱਚ ਪੰਜ ਪੈਸੇ ਰੱਖ ਕੇ ਤੇ ਨਲੇਰ ਰੱਖ ਕੇ ਹੱਥਾਂ ਦੇ ਨਾਲ ਮਹਾਰਾਜ ਸਾਹਿਬ ਜੀ ਨੇ ਥਾਲ ਦੇ ਉਦਾਲੇ ਪੰਜ ਪੈਸੇ ਤੇ ਨਲੇਰ ਫੇਰ ਕੇ ਪਰਕਮਿਆਂ ਕਰਕੇ ਕਿਹਾ, ਬਾਬਾ ਬਸੈ ਬੀਚ ਬਕਾਲੇ, ਆਪਣੀ ਸੰਗਤ ਆਪ ਸੰਭਾਲੇ। ਕਿਉਂ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਬੇ ਸਨ, ਕਿਉਂਕਿ ਬਾਬਾ ਗੁਰਦਿੱਤਾ ਜੀ ਗੁਰੂ ਮਹਾਰਾਜ ਸਾਹਿਬ ਦੇ ਦਾਦੇ ਸਨ, ਉਹਨਾਂ ਦੇ ਭਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਛੋਟੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਬੇ ਸਨ। ਇਸ ਕਰਕੇ ਬਾਬਾ ਜੀ ਸ਼ਬਦ ਗੁਰੂ ਸਾਹਿਬ ਨੂੰ ਅਦਬ ਦੇ ਨਾਲ ਲਿਆ ਸੀ। ਇਹ ਸ਼ਬਦ ਨੂੰ ਸੁਣ ਕੇ ਸੋਢੀਆਂ ਨੇ ਇੱਥੇ ਬਹੁਤ ਸਾਰਾ ਤੇ ਮਸੰਦਾਂ ਨੇ ਆ ਕੇ ਬਾਈ ਮੰਜੀਆਂ ਲਾ ਕੇ ਬੈਠ ਗਏ ਸਨ। ਭਾਈ ਜੋ ਗੁਰਦਿੱਤਾ ਜੀ ਬਾਬੇ ਬੁੱਢੇ ਸਾਹਿਬ ਦੇ ਛੇਵੇਂ ਥਾਂ ਸੀ, ਉਹਨਾਂ ਨੂੰ ਗੁਰੂ ਸਾਹਿਬ ਜੀ ਨੂੰ ਗੁਰਤਾ ਦੇ ਜਿਹੜੇ ਚਿੰਨ੍ਹ ਸਨ ਲਿਆ ਕੇ ਇੱਥੇ ਭੋਰੇ ਸਾਹਿਬ ਵਿੱਚ ਅਰਪਣ ਕੀਤੇ ਸੀ। ਗੁਰੂ ਸਾਹਿਬ ਪ੍ਰਗਟ ਨਹੀਂ ਸੀ ਹੋਏ ਅਤੇ ਬਾਈ ਮੰਜੀਆਂ ਲੱਗਣ ਤੋਂ ਭਾਈ ਮੱਖਣ ਸ਼ਾਹ ਦਾ ਜਹਾਜ਼ ਬੰਨੇ ਲਾਉਣ ਦਾ ਕਿਸੇ ਨੂੰ ਪਤਾ ਨਾ ਦੱਸਿਆ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਉਸ ਵਕਤ ਆਪ ਚੁੱਪ ਕਰ ਰਹੇ ਤੇ ਸਿੱਖ ਨੂੰ ਪ੍ਰਣ ਕਰ ਲਿਆ ਕਿ ਮੈਂ ਚਿਖਾ ਬਣਾ ਕੇ ਸੜ ਜਾਵਾਂਗਾ ਜੇ ਗੁਰੂ ਮਹਾਰਾਜ ਨਾਮ ਪ੍ਰਗਟ ਹੋਏ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਬਚਨ ਨਾਲ। ਉਸ ਬਚਨ ਨੂੰ ਮਹਾਰਾਜ ਸਾਹਿਬ ਜੀ ਨੇ ਆਪਣੇ ਸਿਰ ਤੇ ਲੈ ਕਰਕੇ ਕਿਹਾ ਕਿ ਭਾਈ ਮੱਖਣ ਸ਼ਾਹ, ਤੂੰ ਸਾਡੇ ਮੂੰਹੋਂ ਕਹਾਇਆ ਚਾਹੁੰਦਾ ਹੈ। ਜਦੋਂ ਅਰਦਾਸ ਕੀਤੀ ਸੀ ਉਦੋਂ ਤਾਂ ਪੰਜ ਸੌ ਮੋਹਰ ਸੁੱਖੀ ਸੀ, ਗੁਰੂ ਘਰ ਨੂੰ ਮਾਇਆ ਦੀ ਭੁੱਖ ਤਾਂ ਹੈ ਨਹੀਂ।
ਅਤੇ ਪਰ ਤੇਰੀ ਸੁਖਣਾ ਤਾਂ ਇਹ ਚੇਤਵਨੀ ਕੀਤੀ ਹੈ ਕਿ ਮੇਰੀ ਸੁਖਣਾ ਕੋਈ ਦੱਸੇ। ਸਾਰਿਆਂ ਬਾਈ ਮੰਜੀਆਂ ਵਾਲਿਆਂ ਕੋਲੇ ਜਾ ਰਿਹਾ, ਕਿਸੇ ਨੇ ਤੈਨੂੰ ਦੱਸਿਆ ਨਹੀਂ। ਇਹ ਵੇਖ ਮੋਢੇ ਸਾਡੇ 'ਚ ਕਿੱਲ ਵੱਜੇ ਹੋਏ, ਤੇਰਾ ਜਹਾਜ਼ ਬੰਨੇ ਜੋ ਲਾਇਆ। ਸੁਣ ਕੇ ਮੱਖਣ ਸ਼ਾਹ ਬਸਮਾਦ ਹੋ ਗਿਆ। ਉਸ ਵਕਤ ਸਾਧ ਸੰਗਤ ਜੀ ਬਾਈ ਮੰਜੀਆਂ ਵਾਲੇ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦੇ ਪ੍ਰਗਟ ਹੋਣ ਦੇ ਸੂਰਜ ਚੜ੍ਹਨ ਤੋਂ ਤਾਰੇ ਸਾਰੇ ਛਿਪ ਜਾਂਦੇ ਹੈ, ਉਹ ਸਾਰੇ ਛਿਪ ਗਏ। ਅਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਉੱਤੇ ਧੀਰਮਲ ਨੇ ਹੰਕਾਰ ਦੇ ਨਾਲ ਸੀਹੇ ਮਸੰਦ ਨੂੰ ਭੇਜ ਕੇ ਗੋਲੀ ਚਲਾਈ। ਪਹਿਲਾਂ ਤਾਂ ਆਪਦੇ ਡੇਰੇ ਤੋਂ ਗੋਲੀ ਚਲਾਈ, ਉਹ ਗੁਰੂ ਸਾਹਿਬ ਦੇ ਵੱਜੀ ਨਹੀਂ। ਫਿਰ ਇੱਥੇ ਆ ਕੇ ਜੋ ਬਾਹਰ ਥੜਾ ਸਾਹਿਬ ਹੁਣ ਬਣਿਆ ਹੋਇਆ, ਇੱਥੇ ਅੱਗੇ ਮਕਾਨ ਸੀ ਇਸ ਸਥਾਨ ਦੇ ਉੱਤੇ, ਇਸ ਜਗ੍ਹਾ ਦੇ ਵਿੱਚ ਮਹਾਰਾਜ ਸਾਹਿਬ ਬੈਠਾ ਤੇ ਸੀਹੇ ਨੇ ਗੋਲੀ ਚਲਾਈ। ਹਜ਼ੂਰ ਦੇ ਮੱਥੇ ਦੇ ਨਾਲ ਜੋ ਲੱਗੀ, ਹੁੰਗਾਰਾ ਭਰਨ ਤੋਂ ਥੱਲੇ ਠੰਡੀ ਹੋ ਕੇ ਡਿੱਗ ਪਈ। ਸਤਿਗੁਰੂ ਜੀ ਨੇ ਮੁਲਕ ਦੀ ਰੱਖਿਆ ਕਰਨੀ ਸੀ, ਉਹਨਾਂ ਦੁਸ਼ਟਾਂ ਦਾ ਵਾਰ ਕਿਵੇਂ ਪੂਰਾ ਹੋ ਸਕਦਾ ਸੀ? ਇਉਂ ਨਿਸਫਲ ਵਾਰ ਉਹਨਾਂ ਦਾ ਗਿਆ। ਇਉਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਪ੍ਰਗਟ ਹੋਏ। ਭਾਈ ਮੱਖਣ ਸ਼ਾਹ ਨੂੰ ਪਤਾ ਲੱਗਣ ਤੋਂ ਮੱਖਣ ਸ਼ਾਹ ਨੇ ਸਾਰੇ ਜਿੰਨੇ ਮਸੰਦ ਸੀ ਮੁਸ਼ਕਾਂ ਦੇ ਕੇ ਕੈਦ ਕਰ ਲਏ ਅਤੇ ਗੁਰੂ ਸਾਹਿਬ ਦੇ ਪਾਸ ਦੋਸ਼ੀਆਂ ਨੂੰ ਪਕੜ ਕੇ ਲਿਆ। ਮਹਾਰਾਜ ਨੂੰ ਸਾਰਿਆਂ ਰਿਹਾ ਕਰਾ ਦਿੱਤੇ। ਜਿੰਨੀ ਮਾਇਆ ਭੇਟਾ ਉਹ ਲੁੱਟ ਕੇ ਲਗਾਏ ਸਨ, ਉਹ ਵੀ ਸਾਰੀ ਗੁਰੂ ਸਾਹਿਬ ਨੂੰ ਵਾਪਸ ਕਰਾ ਦਿੱਤੀ। ਐਡੇ ਨਿਰਵੈਰ ਸਤਿਗੁਰੂ ਜੀ। ਮਾਤਾ ਦੇ ਕਹਿਣ ਤੋਂ ਕਿ ਤੁਸੀਂ ਇਉਂ ਕਿਉਂ ਨਿਰਲੇਪ ਰਹਿੰਦੇ ਹੋ? ਮਹਾਰਾਜ ਨੇ ਕਿਹਾ, ਮਾਤਾ ਜੀ ਮਾਈ ਮੈਂ ਧਨ ਪਾਇਓ ਹਰਨਾਮ, ਮਨ ਮੇਰੋ ਧਾਵਨ ਤੇ ਛੁਟੋ ਕਰ ਬੈਠੋ ਵਿਸਰਾਮ। ਇਉਂ ਚੋਜੀ ਪਾਤਸ਼ਾਹ ਨੇ ਇੱਥੇ ਤਿਲਕ ਲੈ ਕੇ ਆ ਜੋ ਸਿੰਘਾਸਨ ਤੇ ਆਪਾਂ ਦਰਸ਼ਨ ਕਰ ਰਹੇ ਹਾਂ, ਇੱਥੇ ਬੈਠ ਕੇ ਸਾਰੀ ਸੰਗਤ ਨੂੰ ਦਰਸ਼ਨ ਦਿੱਤੇ ਸਨ ਭਾਈ ਮੱਖਣ ਸ਼ਾਹ ਦੇ ਪ੍ਰਗਟ ਕਰਨ ਤੋਂ। ਇਹ ਉਹ ਯਾਦਗਾਰ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ। ਇਹ ਗੁਰੂ ਹਰ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਵਾਕ ਕਰਕੇ, ਬਾਬਾ ਸ਼ਬਦ ਕਰਕੇ ਉਦੋਂ ਤੋਂ ਮਸ਼ਹੂਰ ਹੈ। ਬਕਾਲਾ ਨਗਰ ਦਾ ਨਾਮ ਸੀ, ਬਾਬਾ ਬਸਾ ਬੀਚ ਬਕਾਲੇ, ਇਉਂ ਬਾਬਾ ਬਕਾਲਾ ਕਰਕੇ ਮਸ਼ਹੂਰ ਹੈ। ਇਹ ਸਤਿਗੁਰੂ ਜੀ ਦੀ ਯਾਦਗਾਰ ਪ੍ਰਗਟ ਹੋਣ ਦੀ ਹੈ ਨੌਵੇਂ ਪਾਤਸ਼ਾਹ ਦੀ। ਉਸ ਯਾਦਗਾਰ ਦੇ ਆਪਾਂ ਦਰਸ਼ਨ ਕਰ ਰਹੇ ਹਾਂ। ਉਹ ਭੋਰਾ ਸਾਹਿਬ ਆ ਜਿਹਦੇ ਨਮਸਕਾਰ ਕਰਕੇ ਆਏ ਹੈ, ਜਿੱਥੇ ਛੱਬੀ ਸਾਲ ਬੈਠ ਕੇ ਗੁਰੂ ਸਾਹਿਬ ਨੇ ਤਪੱਸਿਆ ਕੀਤੀ ਸੀ। ਇਸੇ ਪ੍ਰਕਾਰ ਮਾਤਾ ਇੱਥੇ ਗੰਗਾ ਜੀ ਦੇ ਚੜ੍ਹਾਈ ਕਰਨ ਦਾ ਵੀ ਸਥਾਨ ਹੈ, ਬਾਹਰ ਸਥਾਨ ਹੈ। ਅਤੇ ਜਿਸ ਥਾਂ ਦੇ ਵਿੱਚ ਮਾਤਾ ਸਾਹਿਬ ਜੀ ਸੱਚਖੰਡ ਨੂੰ ਗਏ ਸਨ ਤੇ ਬਿਆਸਾ 'ਚ ਮਾਤਾ ਜੀ ਦਾ ਪ੍ਰਵਾਹ ਕੀਤਾ ਗਿਆ ਸੀ। ਇਸ ਪ੍ਰਕਾਰ ਸਾਹਿਬ ਸਿੰਘ ਯਾਦਗਾਰਾਂ ਹਨ ਸਤਿਗੁਰਾਂ ਦੀਆਂ ਅਤੇ ਸਰੋਵਰ ਲੱਗਾ ਹੋਇਆ ਇਹ ਸਤਿਗੁਰਾਂ ਦੀ ਯਾਦਗਾਰ ਗੁਰੂ ਤੇਗ ਬਹਾਦਰ ਸਾਹਿਬ ਦੀ। ਇਉਂ ਸਤਿਗੁਰਾਂ ਦੀਆਂ ਯਾਦਗਾਰਾਂ ਇਸ ਸਥਾਨ ਇਹ ਪੂਰੀ ਗੁਰੂ ਸਾਹਿਬ ਦੇ ਨਾਮ ਤੇ ਹੀ ਹੈ। ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਥੇ ਬਹੁਤ ਸਮਾਂ ਬੰਦਗੀ ਵਿੱਚ ਬਤੀਤ ਕੀਤਾ ਹੈ ਅਤੇ ਫਿਰ ਮੁਲਕ ਨੂੰ ਗੁਰਤਾ ਦੇ ਮਾਲਕ ਹੋ ਕੇ ਸਾਰੇ ਤੀਰਥਾਂ ਦੇ ਤੇ ਵਿਚਰ ਕੇ ਦਸ ਸਾਲ ਤੱਕ ਤਾੜਦੇ ਰਹੇ ਹਨ ਸਾਧ ਸੰਗਤ ਜੀ। ਇਹ ਸਤਿਗੁਰਾਂ ਦਾ ਸਥਾਨ ਹੈ ਯਾਦਗਾਰ।
ਅੱਜ ਸਤਿਗੁਰੂ ਅਮਰਦਾਸ ਸਾਹਿਬ ਜੀ ਦਾ ਅਵਤਾਰ ਧਾਰਨ ਦਾ ਗੁਰਪੁਰਬ ਹੈ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਗਰੀਬ ਨਵਾਜ ਗੁਰੂ ਅਮਰਦਾਸ ਸਾਹਿਬ ਜੀ ਜਾਗਦੀ ਜੋਤ ਦੀਨ ਦੁਨੀ ਦੇ ਵਾਲੀ ਪੰਦਰਾਂ ਸੌ ਛੱਬੀ ਵਿਕਰਮੀ ਦੇ ਅੰਦਰ ਬਾਸਰ ਕੇ ਨਗਰ ਵਿੱਚ ਬਾਬੇ ਤੇਜ ਭਾਨ ਦੀ ਤਪੱਸਿਆ ਦੇ ਫਲ ਲੱਗੇ। ਮਾਤਾ ਰੂਪ ਕੌਰ ਜੀ ਜਾਂ ਮਾਤਾ ਮਨਸਾ ਦੇਵੀ ਜੀ, ਜੋ ਮਾਤਾ ਦੇ ਦੋ ਨਾਮ ਹਨ, ਮਾਤਾ ਲక్ష్ਮੀ ਜੀ, ਇਹ ਤਿੰਨ ਨਾਮ ਮਾਤਾ ਜੀ ਦੇ ਹਨ। ਇਹਨਾਂ ਮਾਤਾ ਦੇ ਤਿੰਨ ਅਲ ਅੱਲਾ ਕਰਕੇ ਨਾਮ ਪਏ ਹੋਏ ਹੈ। ਵਾਲੇ ਸਰੂਪ ਵਾਲੀ ਹੋਣੇ ਕਰਕੇ ਮਾਤਾ ਨਾਮ ਲక్ష్ਮੀ ਕਹਿੰਦੇ ਸੀ ਅਤੇ ਨਾਮ ਰੂਪ ਕੌਰ ਸੀ। ਤੇ ਜੋ ਮਨਸ਼ਾ ਕਰਦੇ ਲੋਕ ਉਹ ਇੱਛਾ ਪੂਰੀਆਂ ਹੋ ਜਾਂਦੇ ਮਾਤਾ ਦੇ ਦਰਸ਼ਨ ਕਰਕੇ। ਇਸ ਕਰਕੇ ਮਨਸਾ ਦੇਵੀ ਮਾਤਾ ਦੇ ਤਿੰਨ ਨਾਮ ਸਨ, ਮਾਤਾ ਲక్ష్ਮੀ ਜੀ, ਮਾਤਾ ਰੂਪ ਕੌਰ ਜੀ ਤੇ ਮਾਤਾ ਮਨਸਾ ਦੇਵੀ ਜੀ। ਉਸ ਮਾਤਾ ਦੇ ਤਪੱਸਿਆ ਨੂੰ ਭਾਗ ਲਾਉਣ ਵਾਸਤੇ ਗੁਰੂ ਅਮਰਦਾਸ ਸਾਹਿਬ ਜੀ ਨੇ ਅੱਜ ਦੇ ਦਿਨ ਵਿਸਾਖ ਸੁਦੀ ਚੌਦਸ ਵਾਲੇ ਦਿਨ ਅਵਤਾਰ ਧਾਰਨ ਕੀਤਾ ਸਾਧ ਸੰਗਤ ਜੀ ਬਾਸਰ ਕੇ ਨਗਰ ਵਿੱਚ, ਜਿਨ੍ਹਾਂ ਸਤਿਗੁਰਾਂ ਚੁਰਾਸੀ ਮੇਟਣ ਵਾਸਤੇ ਚੁਰਾਸੀ ਪੌੜੀਆਂ ਵਾਲੀ ਬਾਉਲੀ ਸਾਹਿਬ ਰਚੀ ਹੈ ਅਤੇ ਹੋਰ ਅਨੇਕ ਉਪਕਾਰ ਕੀਤੇ ਹੈ। ਪੰਗਤ ਕਰਕੇ ਸਾਰੇ ਵਰਨਾ ਸਰਵਾਂ ਦਾ ਭੇਟ ਮਿਟਾ ਕੇ ਸਤਿਗੁਰੂ ਜੀ ਨੇ ਸਭਨਾਂ ਨੂੰ ਗੁਰਮਤਿ ਦਾ ਦਾਨ ਦਿੱਤਾ ਹੈ ਅਤੇ ਗਰੀਬ ਨਵਾਜ ਜੀ ਨੇ ਰੋਗਾਂ ਸਾਰਿਆਂ ਨੂੰ ਬੰਦ ਕਰ ਦਿੱਤਾ ਹੈ, ਕਾਲ ਨੂੰ ਵੀ ਵਰ ਦਿੱਤਾ। ਗੋਇੰਦਵਾਲ ਸਾਹਿਬ ਦੇ ਵਿੱਚ ਬਾਈ ਸਾਲ ਆਪ ਨੂੰ ਗੁਰਿਆਈ ਕੀਤੀ ਹੈ, ਕਾਲ ਵੀ ਉਹਨਾਂ ਚਿਰ ਵੜਿਆ ਨਹੀਂ। ਅਤੇ ਜੇ ਕੋਈ ਮਰਿਆ ਚਰਨ ਛੁਹਾ ਕੇ ਜਿਉਂਦਾ ਕਰਤੇ, ਉਹ ਗੁਰੂ ਸਾਹਿਬ ਮ੍ਰਿਤਕ ਕੋ ਪਾਇਓ ਤਨ ਸਭ ਬਿਸ਼ਰਤਾਨ ਮਿਲਾਇਆ। ਉਹ ਸਤਿਗੁਰੂ ਜੀ ਦਾ ਅੱਜ ਅਵਤਾਰ ਧਾਰਨ ਦਾ ਗੁਰਪੁਰਬ ਹੈ ਸਤਿਗੁਰੂ ਅਮਰਦਾਸ ਸਾਹਿਬ ਦਾ। ਸਭ ਸੰਗਤਾਂ ਨੂੰ ਵਧਾਈ ਹੋਵੇ। ਹੁਣ ਗੁਰੂ ਸਾਹਿਬ ਦੀ ਕਿਰਪਾ ਦੁਆਰਾ ਅੱਜ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ ਕਿ ਬਾਬੇ ਬਕਾਲੇ 'ਚ ਆ ਕੇ ਅੰਮ੍ਰਿਤ ਰੂਪ ਬਾਣੀ ਦਾ ਆਪਾਂ ਵਿਚਾਰ Kirtan ਸੁਣੀਏ ਅਤੇ ਇਸ ਵਿਚਾਰ ਨੂੰ ਭਾਵੇਂ ਸ੍ਰੀ ਅੰਮ੍ਰਿਤਸਰ ਸਾਹਿਬ ਸਰੀਰ ਮਸਤਾਨਾ ਹੋਣੇ ਕਰਕੇ ਦਾਸ ਅਸਮਰੱਥ ਰਿਹਾ ਹੈ, ਅੱਜ ਤੁਸੀਂ ਕਿਰਪਾ ਕਰਕੇ ਬਖਸ਼ਿਸ਼ ਕੀਤੀ ਹੈ। ਆਪ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਦੇ ਦਰਸ਼ਨ ਦੇ ਰਹੇ ਹਨ, ਕਿਰਪਾ ਕਰਦੇ ਹਨ। ਸਤਿਗੁਰੂ ਪੰਜਵੇਂ ਪਾਤਸ਼ਾਹ ਜੀ ਦੀ ਇਹ ਵਾਰ ਹੈ, ਤੇਰਾਂ ਸ਼ਲੋਕ ਹੋ ਚੁੱਕੇ ਹੈ, ਗੂਜਰੀ ਦੀ ਦੂਜੀ ਵਾਰ ਹੈ। ਹੁਣ ਚੌਦ੍ਹਵੇਂ ਸ਼ਲੋਕ ਵਿੱਚ ਗੁਰੂ ਸਾਹਿਬ ਜੀ ਸਿੱਖ ਸੰਗਤਾਂ ਦੇ ਤਾਈਂ ਪ੍ਰੇਮ ਨਾਲ ਕਿਰਪਾ ਕਰਕੇ ਉਪਦੇਸ਼ ਬਖਸ਼ਦੇ ਹਨ।
ਸ਼ਲੋਕ ਮਹੱਲਾ ਪੰਜਵਾ। ਜਾ ਕਉ ਭਏ ਕਿਰਪਾਲ ਪ੍ਰਭ।
ਹੇ ਭਾਈ, ਜਿਨ੍ਹਾਂ ਦੇ ਤੇ ਪ੍ਰਭੂ ਨਾਮ ਸਮਰੱਥ ਦਾ ਹੈ, ਪ੍ਰਭੂ ਭੂ ਆਦਿਕਾਂ ਨੂੰ ਪ੍ਰਵਿਰਤ ਕਰਨ ਵਾਲਾ ਜੋ ਪਰਮੇਸ਼ਰ ਹੈ, ਜਿਨ੍ਹਾਂ ਤੇ ਮਹਾਰਾਜ ਸਾਹਿਬ ਕਿਰਪਾ ਦੇ ਘਰ ਕਿਰਪਾਲੂ ਹੋਏ ਹਨ।
ਹਰ ਹਰ ਸੇਈ ਜਪਾਤ।
ਉਹ ਭਾਈ ਹਰ ਹਰ ਪਰਮੇਸ਼ਰ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਸਭਨਾਂ ਦੇ ਪਾਪਾਂ ਨੂੰ ਹਰਨ ਵਾਲਾ ਹੈ, ਉਸ ਪਰਮੇਸ਼ਰ ਨੂੰ ਸੇਈ ਉਹ ਪੁਰਖ ਜਪਦੇ ਹਨ ਤੇ ਜਪਾਉਂਦੇ ਹਨ।
ਨਾਨਕ ਪ੍ਰੀਤ ਲੱਗੀ ਤਿਨ ਰਾਮ ਸਿਓ।
ਸਤਿਗੁਰੂ ਜੀ ਕਹਿੰਦੇ ਉਹਨਾਂ ਦੀ ਪ੍ਰੀਤੀ ਲੱਗ ਗਈ ਹੈ ਰਮੰਤੀ ਰਾਮਾ, ਜੋ ਰਮਿਆ ਹੋਇਆ ਸਾਰਿਆਂ ਥਾਂ 'ਚ ਵਿਆਪਕ ਪਰਮੇਸ਼ਰ ਹੈ, ਉਹਦੇ ਰਾਮ ਦੇ ਨਾਮ ਨਾਲ ਪ੍ਰੀਤੀ ਲੱਗ ਗਈ ਹੈ।
ਭੇਟਤ ਸਾਧ ਸੰਗਾਤ।
ਪ੍ਰੀਤੀ ਲੱਗਣ ਦਾ ਕਾਰਨ ਦੱਸਦੇ ਹਨ ਕਿ ਭੇਟ ਮਿਲਣੇ ਕਰਕੇ ਸਾਧ ਸੰਗਾਤ, ਜਿਨ੍ਹਾਂ ਨੂੰ ਮਨ ਨੂੰ ਸਾਧਿਆ ਹੋਇਆ, ਉਹਨਾਂ ਸ੍ਰੇਸ਼ਟ ਪੁਰਖਾਂ ਦੀ ਸੰਗਤ ਦੇ ਨਾਲ ਮਿਲਣੇ ਕਰਕੇ।
ਮਹੱਲਾ ਪੰਜਵਾ। ਰਾਮ ਰਮਹੁ ਬੜ ਭਾਗੀ ਹੋ।
ਉਪਦੇਸ਼ ਦਿੰਦੇ ਹਨ ਸਤਿਗੁਰੂ ਜੀ, ਹੇ ਵੱਡਿਆਂ ਭਾਗਾਂ ਵਾਲਿਓ, ਜੋ ਰਮਿਆ ਹੋਇਆ ਰਾਮ ਹੈ ਉਸ ਨੂੰ ਰਮੋ ਉਚਾਰਨਾ ਕਰੋ, ਉਸ ਵਿੱਚ ਰਚਨਾ ਕਰੋ, ਹਰ ਵਕਤ ਮਹਾਰਾਜ ਦੇ ਉਚਾਰਨ ਜੁੜੋ ਮਨ ਬਾਣੀ ਸਰੀਰ ਕਰਕੇ।
ਜਲ ਥਲ ਮਹੀਅਲ ਸੋਇ।
ਉਹ ਪਰਮੇਸ਼ਰ ਮਹਾਰਾਜ ਕਿੱਥੇ ਰਹਿੰਦਾ ਹੈ? ਅਯੁੱਧਿਆਪੁਰੀ 'ਚ ਰਹਿੰਦਾ ਹੈ ਜਾਂ ਖੀਰ ਸਮੁੰਦਰ 'ਚ ਰਹਿੰਦਾ ਹੈ ਜਾਂ ਸਮੁੰਦਰ 'ਚ ਰਹਿੰਦਾ ਹੈ ਜਾਂ ਦੇਵਲੋਕ 'ਚ ਰਹਿੰਦਾ ਹੈ ਜਾਂ ਬੈਕੁੰਠ 'ਚ ਰਹਿੰਦਾ ਹੈ? ਤਾਂ ਮਹਾਰਾਜ ਕਹਿੰਦੇ ਜਲ ਥਲ ਮਹੀਅਲ ਸੋਏ, ਪ੍ਰਿਥਵੀ ਵਿੱਚ ਵੀ, ਆਕਾਸ਼ ਵਿੱਚ ਵੀ ਤੇ ਥਲਾਂ ਵਿੱਚ, ਮਾਰੂ ਥਲਾਂ ਬੰਬਿਆਂ ਰੇਤਿਆਂ ਵਿੱਚ ਵੀ ਅਤੇ ਇਸੇ ਜਲਾਂ ਵਾਲੇ ਥਾਵਾਂ ਵਿੱਚ ਵੀ, ਆਕਾਸ਼ ਵਿੱਚ ਵੀ ਸੋ ਪਰਮੇਸ਼ਰ ਵਿਆਪਕ ਹੈ। ਜਲ ਪ੍ਰੇਮੀਆਂ ਦੇ ਹਿਰਦਿਆਂ ਵਿੱਚ ਵੀ, ਥਲ ਜਿਹੜੇ ਖੁਸ਼ਕ ਆਦਮੀ ਹੈ, ਕੇਵਲ ਵਿਵਹਾਰੀ ਦੁਨੀਆ ਦੇ ਮਤਲਬ ਨੂੰ ਸਿੱਧ ਕਰਨ ਵਾਲੇ ਨਸਰਦਕ ਪੁਰਖ ਜਿਹੜੇ ਮਾਰੂ ਥਲਾਂ ਦੀ ਨਿਆਈ ਹਨ, ਉਹਨਾਂ ਦੇ ਹਿਰਦਿਆਂ 'ਚ ਵੀ, ਨਹੀਂ ਬੁੱਧੀ ਅੰਦਰ ਵੀ, ਅਲ ਹਿਰਦੇ ਰੂਪੀ ਆਕਾਸ਼ 'ਚ ਵੀ ਸੋ ਪਰਮੇਸ਼ਰ ਵਿਆਪਕ ਹੈ।
ਨਾਨਕ ਨਾਮ ਆਰਾਧਿਐ,
ਸਤਿਗੁਰੂ ਜੀ ਕਹਿੰਦੇ ਨੇ ਉਸ ਪਰਮੇਸ਼ਰ ਦੇ ਨਾਮ ਨੂੰ ਅਰਾਧਿਆ ਦਿਲ ਦੀ ਭਾਵਨਾ ਨਾਲ ਚੇਤੇ ਕਰਨੇ ਕਰਕੇ ਫੇਰ ਕੋਈ ਵੀ ਕਿਸੇ ਪ੍ਰਕਾਰ ਦਾ ਵਿਘਨ ਨਹੀਂ ਭਾਈ ਲੱਗਦਾ ਹੈ।
ਬਿਘਨ ਨਾ ਲਾਗੈ ਕੋਈ। ਪੌੜੀ। ਭਗਤਾ ਕਾ ਬੋਲਿਆ ਪ੍ਰਵਾਨ ਹੈ।
ਜੋ ਭਗਤ ਜਨ ਮਹਾਰਾਜ ਦੇ ਪਿਆਰੇ ਭਾਵ ਭਗਤੀ ਵੀ ਜੁੜੇ ਹੋਏ, ਜਿਨ੍ਹਾਂ ਨੂੰ ਭਾਅ ਭਾਵ ਨਾਲ ਪ੍ਰੇਮ ਗਤ ਪ੍ਰਾਪਤ ਹੋਇਆ ਹੈ, ਐਸੇ ਜਿਹਨਾਂ ਨੂੰ ਭਾਵ ਪ੍ਰਕਾਸ਼ ਗਤ ਪ੍ਰਾਪਤ ਹੋਇਆ ਹੈ, ਜਿਨ੍ਹਾਂ ਦੇ ਅੰਦਰ ਭਾਵ ਪ੍ਰਕਾਸ਼ ਹੋਇਆ ਤੇ ਗਤ ਮੁਕਤ ਰੂਪ ਹਨਗੇ ਜਿਹੜੇ, ਤੇ ਜਿਨ੍ਹਾਂ ਨੂੰ ਗਤ ਗਿਆਨ ਦੀ ਪ੍ਰਾਪਤੀ ਹੈ ਤੇ ਭਾਵ ਪ੍ਰਕਾਸ਼ ਸਰੂਪਾਨੰਦ ਦਾ ਪ੍ਰਕਾਸ਼ ਹੈ, ਐਸੇ ਜਿਹੜੇ ਭਗਤ ਹਨ,
ਭਗਤਾ ਕਾ ਬੋਲਿਆ ਪ੍ਰਵਾਨ ਹੈ।
ਉਹਨਾਂ ਭਗਤਾਂ ਦਾ ਬੋਲਿਆ ਹੋਇਆ ਜੋ ਬਚਨ ਮੂੰਹੋਂ ਨਿਕਲਦੇ ਭਗਤ ਮੁਖੈ ਦੇ ਬੋਲਦੇ ਸੇ ਬਚਨ ਹੋਵੰਦੇ, ਉਹ ਪ੍ਰਮਾਣਿਕ ਸਫਲਾ ਹੈ।
ਦਰਗਹਿ ਪਵੈ ਥਾਇ।
ਵਾਹਿਗੁਰੂ ਦੀ ਦਰਗਾਹ ਵਿੱਚ ਉਹ ਥਾਂ ਲੇਖੇ 'ਚ ਪੈਂਦਾ ਹੈ, ਪ੍ਰਵਾਨਗੀ 'ਚ ਪੈਂਦਾ, ਜੋ ਬਚਨ ਕਰ ਦਿੰਦੇ ਮਹਾਂਪੁਰਖ ਭਗਤ ਮੁਖੈ ਦੇ ਬੋਲਦੇ ਸੇ ਬਚਨ ਹੋਵੰਦੇ।
ਭਗਤਾ ਤੇਰੀ ਟੇਕ।
ਜੋ ਭਗਤ ਜਨ ਹਨ ਉਹਨਾਂ ਨੂੰ ਕੋਈ ਮਾਇਆ ਦੀ ਓਟ ਨਹੀਂ, ਕਿਸੇ ਰਾਜਸੀ ਪੁਰਖਾਂ ਦੀ ਓਟ ਨਹੀਂ, ਉਹਨਾਂ ਨੂੰ ਕੋਈ ਰਿੱਧੀਆਂ ਸਿੱਧੀਆਂ ਦੀ ਓਟ ਨਹੀਂ। ਉਹਨਾਂ ਤੋਂ ਭਗਤਾਂ ਜਨਾਂ ਨੂੰ ਮਹਾਰਾਜ ਤੇਰੀ ਟੇਕ ਓਟ ਹੈ।
ਰਤੇ ਸਚ ਨਾਇ।
ਹਰ ਵਕਤ ਸੱਚੇ ਪਾਤਸ਼ਾਹ ਤੇਰੇ ਨਾਮ ਵਿੱਚ ਰੰਗੇ ਰਹਿੰਦੇ ਹਨ।
ਜਿਸਨੂੰ ਹੋਏ ਕਿਰਪਾਲ,
ਜਿਨ੍ਹਾਂ ਦੇ ਉੱਤੇ ਸੱਚੇ ਪਾਤਸ਼ਾਹ ਆਪ ਕਿਰਪਾਲੂ ਹੁੰਦੇ ਹੋ, ਉਹਨਾਂ ਦਾ ਮਹਾਰਾਜ ਜੰਮਣ ਮਰਨ ਦਾ ਦੁੱਖ ਅਗਿਆਨ ਜਨ ਸਭ ਚਲਿਆ ਜਾਂਦਾ ਹੈ।
ਤਿਸ ਕਾ ਦੂਖ ਜਾਏ। ਭਗਤ ਤੇਰੇ ਦਇਆਲ,
ਜਿਹੜੇ ਮਹਾਰਾਜ ਭਗਤ ਤੇਰੇ ਹਨ ਦਇਆ ਦੇ ਘਰ,
ਉਹਨਾਂ ਮਿਹਰ ਪਾਏ।
ਉਹਨਾਂ ਤੇ ਤੂੰ ਮਿਹਰਬਾਨੀ ਪਾਉਣਾ ਹੈ ਸੱਚੇ ਪਾਤਸ਼ਾਹ, ਕਿਰਪਾ ਦ੍ਰਿਸ਼ਟੀ ਕਰਦਾ ਹੈ। ਜਿਵੇਂ ਉਹਨਾਂ ਤੇ ਮਿਹਰਬਾਨੀ ਪਾਈ ਹੈ, ਉਹਨਾਂ ਦੁਆਰਾ ਸਾਡੇ ਤੇ ਵੀ ਮਿਹਰਬਾਨੀ ਪਾਓ।
ਦੂਖ ਦਰਦ ਵੱਡ ਰੋਗ,
ਜਿਹੜਾ ਜੰਮਣ ਮਰਨ ਦਾ ਦੁੱਖ ਹੈ ਜੀ ਤੇ ਰੋਗ ਹੈ ਹੰਕਾਰ ਆਦਿਕ ਤੇ ਦੁੱਖ ਦਰਦ ਬੜ
ਦੂਖ ਦਰਦ ਵੱਡ ਰੋਗ,
ਦਰਦ ਅਵਿਦਿਆ ਆਦਿਕਾਂ ਦੀ ਜਿਹੜੀ ਪੀੜਾ ਹਨ ਗੀਆਂ, ਵੱਡਾ ਰੋਗ ਹੰਕਾਰ ਆਦਿ ਕੋਹੜ ਦੀ ਨਿਆਈ ਜੋ ਹੈ,
ਨਾ ਪੋਹੇ ਤਿਸ ਮਾਏ।
ਅਤੇ ਮਾਇਆ ਆਦਿਕ ਵੀ, ਇਹ ਸਾਰੇ ਉਹਨਾਂ ਨੂੰ ਪੋਹ ਨਹੀਂ ਸਕਦੇ, ਲੱਗ ਨਹੀਂ ਸਕਦੇ ਹਨ।
ਭਗਤਾ ਇਹੋ ਆਧਾਰ,
ਭਗਤਾਂ ਜਨਾਂ ਦਾ ਤਾਂ ਇਹ ਆਧਾਰ ਹੀ ਇਹੋ ਆਸਰਾ ਹੈ।
ਗੁਣ ਗੋਬਿੰਦ ਗਾਏ।
ਹਰ ਵਕਤ ਗੋਬਿੰਦ ਤੇਰੇ ਗੁਣਾਂ ਨੂੰ ਗਾਉਂਦੇ ਰਹਿੰਦੇ ਹਨ,
ਸਦਾ ਸਦਾ ਦਿਨ ਰੈਣ,
ਸਦਾ ਸਦਾ ਰਾਤ ਨੂੰ ਵੀ ਦਿਨੇ ਵੀ।
ਇੱਕੋ ਇੱਕ ਧਿਆਏ।
ਇੱਕੋ ਅਦਵੈਤ ਰੂਪ ਪਰਮੇਸ਼ਰ ਨੂੰ ਮਨ ਬਾਣੀ ਸਰੀਰ ਕਰਕੇ ਨਿਰਗੁਣ ਸਰਗੁਣ ਨੂੰ ਧਿਆਉਂਦੇ ਹਨ।
ਪੀਵਤ ਅੰਮ੍ਰਿਤ ਨਾਮ ਜਨ,
ਤੇਰੇ ਜਿਹੜੇ ਜਨ ਹੈ ਉਹ ਅੰਮ੍ਰਿਤ ਨਾਮ ਨੂੰ ਹਰ ਵਕਤ ਪੀਂਦੇ ਹਨ।
ਨਾਮੇ ਰਹੇ ਅਘਾਏ।
ਆਪਦੇ ਨਾਮ ਕਰਕੇ ਮਹਾਰਾਜ ਰੱਜੇ ਰਹਿੰਦੇ, ਤ੍ਰਿਪਤ ਹੋਏ ਰਹਿੰਦੇ ਹਨ ਹਰ ਵਕਤ।